Thank you ਸਾਰੇ। ਮੈਂ ਮਜੀਸ਼ੀਅਨ ਪਰਿਵਾਰ ਦਾ ਫੇਰ, ਕਿਉਂਕਿ ਇਹ ਗਾਣਾ ਇਹਨਾਂ ਨੇ ਕਦੀ ਗਾਇਆ ਵਜਾਇਆ ਹੀ ਨਹੀਂ ਸਟੇਜ ਤੇ, ਪਰ ਫਿਰ ਵੀ ਇਹ ਕੋਆਪਰੇਟ ਕਰ ਰਹੇ ਨੇ, ਸਪੋਰਟ ਕਰ ਰਹੇ ਨੇ। Thank you. ਉਹ ਕਹਿੰਦੀ ਜਾਣਾ ਪੀਜ਼ਾ ਹੱਟ, ਮੈਂ ਕਿਹਾ ਛੱਡ ਦੇ ਤੂੰ ਰੱਤ। ਸੁਲ੍ਹਾ ਭਾਬੀ ਨੇ ਕਰਾਈ ਜਦੋਂ ਹੋ ਗਈ ਖੱਟ ਪੱਟ। ਉਹ ਕਹਿੰਦੀ ਜਾਣਾ ਪੀਜ਼ਾ ਹੱਟ, ਮੈਂ ਕਿਹਾ ਛੱਡ ਦੇ ਤੂੰ ਰੱਤ। ਸੁਲ੍ਹਾ ਭਾਬੀ ਨੇ ਕਰਾਈ ਜਦੋਂ ਹੋ ਗਈ ਖੱਟ ਪੱਟ। ਪਰ ਸੋਹਣੀ ਮਰ ਜਾਣੀ ਬੜੀ ਲੱਗਦੀ, ਸੋਹਣੀ ਮਰ ਜਾਣੀ ਬੜੀ ਲੱਗਦੀ, ਜਦੋਂ ਬੈਠੀ ਸੀ ਸਜਾ ਕੇ ਸੱਚੀ ਮੂੰਹ। ਰਾਤੀ ਸੁਪਨੇ ਚ ਸੁਣ ਮਾਏ ਮੇਰੀਏ, ਨੀ ਮੈਂ ਕੌਰ ਵੀ ਬਣਾਤੀ ਤੇਰੀ ਨੂੰ। ਸੁਪਨੇ ਚ ਸੁਣ ਮਾਏ ਮੇਰੀਏ, ਨੀ ਮੈਂ ਕੌਰ ਵੀ ਬਣਾਤੀ ਤੇਰੀ ਨੂੰ। ਸੁਪਨੇ ਚ ਸੁਣ ਮਾਏ ਮੇਰੀਏ, ਨੀ ਮੈਂ ਕੌਰ ਵੀ ਬਣਾਤੀ ਤੇਰੀ ਨੂੰ। ਬਹੁਤ ਪਿਆਰ, ਬਸ ਤੁਸੀਂ ਬੈਠੇ ਰਹੋ ਬਈ। ਤੇ ਇੱਕ ਗੱਲ ਮੈਂ ਹੋਰ ਦੱਸਦਾ, ਆ ਜਿਹੜੇ ਚਿਹਰੇ ਦਿਖਦੇ ਨੇ ਨਾ ਐਕਟਰਾਂ, ਅਸੀਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਸੋਹਣੀਆਂ ਸੋਹਣੀਆਂ ਹੀਰੋਇਨਾਂ ਦੇਖਦੇ ਆ, ਫਿਲਟਰ ਲੱਗੇ ਹੁੰਦੇ। ਸਭ ਤੋਂ ਖੂਬਸੂਰਤ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਨੇ, ਜਿਨ੍ਹਾਂ ਦੇ ਜਿਗਰੇ ਪਹਾੜ ਜਿਹੇ ਜਿਗਰੇ ਨੇ, ਜਿੱਥੇ ਆ ਕੇ ਇੱਕ ਵਾਰੀ ਮਰ ਕੇ ਹੀ ਜਾਂਦੀਆਂ ਨੇ ਵਿਚਾਰੀਆਂ। ਜ਼ੋਰਦਾਰ ਤਾੜੀਆਂ ਸਾਰੀਆਂ ਔਰਤਾਂ ਦੇ ਨਾਂ ਦੀਆਂ। ਠੀਕ ਹੈ, ਸਾਨੂੰ ਦੇਖਣ ਨੂੰ ਸੋਹਣੀਆਂ ਲੱਗਦੀਆਂ, ਪਰ ਸਾਡੀਆਂ ਸਾਡੀਆਂ ਭੈਣਾਂ ਜਿਹੜੀਆਂ ਪਿੰਡਾਂ 'ਚ ਬੈਠੀਆਂ ਨੇ, ਇਹਨਾਂ ਦਾ ਕੋਈ ਰੁਤਬਾ ਨਹੀਂ ਬਈ ਹੈਗਾ। ਕਿੰਨਾ ਹੁੰਦਾ ਪੈਸੇ ਤੇ ਪਿਆਰ 'ਚ ਫਰਕ, ਤੇ ਮੈਂ ਸੱਚ ਦੱਸ ਦੇਵਾਂ ਮੈਨੂੰ ਭੋਰਾ ਨਹੀਂ ਹਰਕ। ਉਂਝ ਦੇਸ ਬੜਾ ਸੋਹਣਾ ਪਰ ਲੱਗਦਾ ਨਰਕ। ਮੈਨੂੰ ਯਾਦ ਬਹੁਤ ਆਵੇ ਸਾਡੀ ਟੁੱਟੀ ਜਿਹੀ ਸੜਕ। ਹਾਂ, ਵਿਰਕ ਸਾਹਿਬ, ਸਾਡੀ ਵਿਰਕ ਫੈਮਿਲੀ, ਬਹੁਤ ਬਹੁਤ ਸ਼ੁਕਰੀਆ। ਸਤਨਾਮ ਬਾਈ ਸਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਪਿਆਰ ਬਾਈ, thank you ਤੁਹਾਡਾ, ਤੁਸੀਂ ਮੈਨੂੰ ਇੰਨੀ ਸ਼ਿੱਦਤ ਨਾਲ ਸੁਣ ਰਹੇ ਹੋ, ਬਹੁਤ ਬਹੁਤ ਸ਼ੁਕਰੀਆ। ਆਣ ਦੇ ਸਤਨਾਮ ਬਾਈ, ਸਾਰੀ ਪ੍ਰਬੰਧਕ ਕਮੇਟੀ, ਸਾਰੇ ਨਗਰ ਦਾ ਬਹੁਤ ਬਹੁਤ thank you. ਕਿੰਨਾ ਹੁੰਦਾ ਪੈਸੇ ਤੇ ਪਿਆਰ 'ਚ ਫਰਕ, ਤੇ ਮੈਂ ਸੱਚ ਦੱਸ ਦੇਵਾਂ ਮੈਨੂੰ ਭੋਰਾ ਨਹੀਂ ਫਰਕ। ਉਂਝ ਦੇਸ ਬੜਾ ਸੋਹਣਾ ਪਰ ਲੱਗਦਾ ਨਰਕ। ਮੈਨੂੰ ਯਾਦ ਬਹੁਤ ਆਵੇ ਸਾਡੀ ਟੁੱਟੀ ਜਿਹੀ ਸੜਕ। ਸਹੀ ਸਮੇਂ ਉੱਤੇ ਸਹੀ ਚੀਜ਼ ਦੀ ਕਦਰ, ਸਹੀ ਸਮੇਂ ਉੱਤੇ ਸਹੀ ਚੀਜ਼ ਦੀ ਕਦਰ ਬੰਦਾ ਕਰਦਾ ਨਹੀਂ ਇਹ ਦਸਤੂਰ ਮੁੰਡਿਆ।